ਤੁਸੀਂ ਸਮਝਦੇ ਹੋ ਇੱਕ ਦੁਨੀਆ ਹੈ, ਇੱਕ ਦੁਨੀਆ ਨਹੀਂ ਹੈ, ਦੁਨੀਆ ਦੋ ਤਿੰਨ ਪ੍ਰਕਾਰ ਦੀ ਹੈ। ਇਹ ਦੋ ਤਿੰਨ ਪ੍ਰਕਾਰ ਦੀ ਦੁਨੀਆ ਹੈ। ਜਦ ਰਾਮ ਰਾਏ ਜੀ ਗਏ ਨੇ ਔਰੰਗਜ਼ੇਬ ਦੇ ਕੋਲ, ਤਾਂ ਨਰੰਗਾ ਕਹਿਣ ਲੱਗਿਆ ਸਵਰਗਾਂ ਦੇ ਫਲ ਖਾਣੇ ਆ। ਕਹਿੰਦੇ ਹੁਣੇ ਮੰਗਵਾ ਦਿੰਦੇ। ਉੱਪਰ ਨੂੰ ਹੱਥ ਐ ਅੱਖਾਂ ਕੀਤੀਆਂ, ਕਹਿੰਦੇ ਆਹ ਫਲ ਭੇਜੋ ਜੀ। ਨਰੰਗਾ ਕਹਿੰਦਾ ਵੀ ਮੈਂ ਉਹ ਫਲ ਖਾਣਾ ਜਿਹਦੀ ਰੁੱਤ ਨਹੀਂ ਹੈ। ਕਹਿੰਦੇ ਉਹ ਵੀ ਮੰਗਵਾ ਦਿੰਦੇ ਆ। ਕਹਿੰਦੇ ਉਹ ਉੱਪਰੋਂ ਫਲ ਆਈ ਜਾਂਦੇ ਨੇ, ਟੋਕਰੀਆਂ ਉਤਰੀ ਜਾਂਦੀਆਂ, ਬੜੇ ਸੋਹਣੇ ਫਲ ਨੇ। ਫੇਰ ਕਹਿਣ ਲੱਗਿਆ ਰਾਮ ਰਾਏ ਨੂੰ, ਕਹਿੰਦਾ ਜੀ ਮੈਨੂੰ ਜਰਾ ਉਹ ਬਾਗ ਤਾਂ ਦਿਖਾਓ ਜਿੱਥੋਂ ਆਉਂਦੇ ਨੇ। ਰਾਮ ਰਾਏ ਜੀ ਕਹਿੰਦੇ ਚਲੋ ਲਓ ਫਿਰ ਦੇਖੋ ਬਾਗ, ਅੱਖਾਂ ਉੱਪਰ ਨੂੰ ਕਰੋ। ਜਦ ਅੱਖਾਂ ਉੱਪਰ ਨੂੰ ਕੀਤੀਆਂ, ਬਾਗ ਹੀ ਬਾਗ, ਬਾਗ ਹੀ ਬਾਗ ਅਸਮਾਨ ਦੇ ਵਿੱਚ ਲੱਗੇ ਹੋਏ ਨੇ। ਉਹ ਹੁਣ ਬਾਗ ਨਾ ਤਾਂ ਆਪਾਂ ਨੂੰ ਦਿਖਦੇ ਨੇ। ਇੱਕ ਵਾਰ ਇੱਕ ਸਿੰਘ ਨੂੰ ਮੈਂ ਕਿਹਾ ਸੀ, ਮੈਂ ਕਿਹਾ ਸਵਰਗਾਂ ਦਾ ਕੋਈ ਫਲ ਖਵਾ ਦੇ। ਸਵਰਗਾਂ ਦੇ ਸੰਤਰੇ ਮੰਗਾਏ ਸੀ ਉਹਨੇ ਚਾਰ, ਦੋ ਮੈਂ ਖਾਧੇ, ਦੋ ਉਹਨੇ ਖਾਧੇ। ਮੁੜ ਕੇ ਮੈਨੂੰ ਮਿਲਿਆ ਨਹੀਂ ਛੇਤੀ। ਮੈਂ ਉਹਨੂੰ ਇੱਕ ਵਾਰ ਕਿਹਾ ਸੀ, ਮੈਂ ਕਲਪ ਬ੍ਰਿਛ ਦਾ ਫਲ ਤਾਂ ਮੰਗਾਈ ਕਦੇ। ਉਹਨੇ ਸੰਤਰੇ ਮੰਗਾਏ ਸੀ ਚਾਰ ਇੱਕ ਵਾਰੀ, ਤਾਂ ਮੈਨੂੰ ਪਤਾ ਉਹਨਾਂ ਦਾ ਸਵਾਦ ਹੀ ਇੰਨਾ ਸੀ, ਇੰਨਾ ਵੱਖਰੀ ਕਿਸਮ ਦਾ ਸਵਾਦ ਹੁੰਦਾ ਵੀ ਇੱਥੇ ਦੇ ਸੰਤਰੇ 'ਚ ਉਹ ਸਵਾਦ ਹੀ ਨਹੀਂ ਹੈ। ਸੋ ਇਸ ਕਰਕੇ ਇਹ ਮੈਂ ਤਾਂ ਉਦਾਹਰਣ ਦਿੱਤੀ ਆ, ਨਹੀਂ ਤਾਂ ਮੇਰਾ ਜੀ ਨਹੀਂ ਸੀ ਕਰਦਾ ਬੋਲਣ ਨੂੰ ਵੀ ਦੱਸਾਂ, ਪਰ ਫਿਰ ਤੁਸੀਂ ਆਖੋਗੇ ਵੀ ਹੁੰਦਾ ਵੀ ਆ। ਮੈਂ ਪ੍ਰੈਕਟੀਕਲ ਦੇਖਿਆ ਹੋਇਆ ਇਹ। ਜਦ ਮੈਂ ਪ੍ਰੈਕਟੀਕਲ ਦੇਖਿਆ ਤਾਂ ਤੁਹਾਨੂੰ ਵੀ ਮੈਂ ਦੱਸ ਦਿੰਦਾ ਵੀ ਹੈ, ਤੇ ਬਾਗ ਵੀ ਹੈਗੇ ਨੇ ਉੱਪਰ।